ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਢਾਈ ਲੈ ਕੇ ਆਏ ਜੀ ਅਮ੍ਰਿਤਸਰ ਸ਼ਾਹੀ ਪੱਗ, ਜਿਹਦੀ ਲੈਂਥ ਹੈ ਸਾਢੇ ਪੰਜ ਮੀਟਰ ਤੇ ਕੱਪੜਾ ਆਪਾਂ ਜਿਹੜਾ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਆਪਾਂ ਸਿਰ ਦੇ ਸੈਂਟਰ ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਦਾ ਬੰਦ ਪਾਸਾ ਉੱਪਰ ਰੱਖ ਕੇ ਸਾਫ਼ ਕਰਕੇ ਜਿਹੜਾ ਆਪਾਂ ਲੜ ਆ ਉਹਨੂੰ ਆਪਾਂ ਹਾਫ ਤੋਂ ਫੋਲਡ ਕਰ ਲੈਣਾ ਹੈ। ਤੇ ਫੋਲਡ ਕਰਨ ਤੋਂ ਬਾਅਦ ਉਹਦੇ ਵਿੱਚ ਆਪਾਂ ਜਿਹੜਾ ਹੱਥ ਆ ਉਹ ਫੇਰ ਦੇਵਾਂਗੇ ਤੇ ਉਹਦੇ ਨਾਲ ਜਿਹੜਾ ਆਪਣੇ ਲੜ ਵਿੱਚ ਸਫਾਈ ਆ ਉਹ ਆਪਣੀ ਵਧੀਆ ਆ ਜਾਵੇਗੀ। ਉੱਪਰੋਂ ਵੀ ਹਲਕਾ ਹਲਕਾ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਵਾਂਗੇ। ਅਗਲਾ ਲੜ ਉਸੇ ਤਰੀਕੇ ਨਾਲ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਪੱਲੇ ਨੂੰ ਜਿਹੜਾ ਜਿਵੇਂ ਪਤਲਾ ਰੱਖਣਾ ਹੈ ਤੇ ਬਾਕੀ ਮੋਟਾ ਪਾਸਾ ਆਪਾਂ ਉੱਪਰ ਕਰ ਦੇਣਾ ਹੈ। ਤੇ ਫਿਰ ਜਿਹੜਾ ਆਪਾਂ ਪੇਚ ਆ ਹਲਕਾ ਜਿਹਾ ਬਣਾ ਲਵਾਂਗੇ ਉੱਪਰ, ਤੇ ਫਿਰ ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਡਬਲ ਦੂਜਾ ਥੱਲਿਓਂ ਉਹ ਵੀ ਪੇਚ ਬਣਾ ਲਵਾਂਗੇ ਤੇ ਦੋਵੇਂ ਪੇਚਾਂ ਨੂੰ ਇਕੱਠੇ ਕਰਕੇ ਇੱਕ ਦੂਜੇ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਲੜ ਆ ਉਹ ਲਗਾ ਦੇਵਾਂਗੇ। ਤੇ ਬਾਅਦ ਵਿੱਚ ਜਿਹੜਾ ਆਪਾਂ ਬਾਜ ਨਾਲ ਉਹਨਾਂ ਨੂੰ ਜਿਹੜਾ ਆਪਾਂ ਖੋਲ੍ਹ ਦੇਵਾਂਗੇ ਤੇ ਇਕੱਲੇ ਇਕੱਲੇ ਜਾਣੀ ਕਿ ਕਰ ਦੇਵਾਂਗੇ ਆਪਾਂ ਜਿਹੜੇ ਪੇਚ ਨੇਗੇ। ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜੇ ਵਲ ਨੇਗੇ ਉਹ ਕੱਢ ਲਵਾਂਗੇ ਤੇ ਜਿਹੜਾ ਆਪਾਂ ਵਲ ਕੱਢ ਕੇ ਆਪਾਂ ਲੜ ਲਗਾ ਦੇਵਾਂਗੇ। ਤੇ ਜਿਹੜੇ ਜਿਹੜੇ ਵੀਰ ਸਾਡੇ YouTube channel ਤੋਂ ਨਵੇਂ ਹਨ, ਉਹ ਸਾਡੇ YouTube channel subscribe ਕਰ ਦੇਣ ਅਤੇ ਸਾਡੇ Facebook page ਨੂੰ ਵੀ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸੇ ਤਰੀਕੇ ਨਾਲ ਹੀ ਜਿਹੜਾ ਆਪਾਂ ਲੜ ਆ ਉਹਦੇ ਵਿੱਚ ਆਪਾਂ ਜਿਹੜਾ ਸਫਾਈ ਆ ਉਹ ਕਰਾਂਗੇ ਤੇ ਉਹਨੂੰ ਆਪਾਂ ਜਿਹੜਾ ਪੇਚ ਨੂੰ ਆਪਾਂ ਮੋਟਾ ਕਰਾਂਗੇ। ਅਗਲਾ ਲੜ ਜਿਹੜਾ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਣਾ ਮੋਟਾ ਪਾਸਾ ਉਹਨੂੰ ਆਪਾਂ ਉੱਪਰ ਕਰ ਦੇਣਾ ਹੈ ਜਮਾਂ ਹੀ, ਤੇ ਜਿਹੜਾ ਆਪਣਾ ਉੱਪਰਲਾ ਪੱ ਜਿਹੜਾ ਆਪਣਾ ਪੱਲਾ ਹੋਵੇ ਉਹਨੂੰ ਆਪਾਂ ਪਤਲਾ ਰੱਖਣਾ ਹੈ। ਤੇ ਫਿਰ ਉਹ ਜਿਹੜਾ ਆਪਣਾ ਉੱਪਰਲੇ ਦਾ ਪਾਸਾ ਮੋਟਾ ਪਾਸਾ ਹੈ, ਉੱਥੋਂ ਆਪਾਂ ਜਿਹੜਾ ਪੇਚ ਆ ਉਹ ਬਣਾ ਲਵਾਂਗੇ। ਤੇ ਪੇਚ ਬਣਾਉਣ ਤੋਂ ਬਾਅਦ ਜਿਹੜਾ ਆਪਣਾ ਬਾਕੀ ਥੱਲੇ ਕੱਪੜਾ ਬਚੂਗਾ, ਉਹਦਾ ਵੀ ਆਪਾਂ ਜਿਹੜਾ ਦੂਜਾ ਪੇਚ ਬਣਾ ਲੈਣਾ ਹੈ। ਤੇ ਤੁਸੀਂ ਜਿਹੜਾ ਪਹਿਲਾ ਪੇਚ ਬਣਾ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਕੀ ਕਰਨਾ ਕਿ ਜਿਹੜਾ ਤੁਸੀਂ ਥੋੜ੍ਹਾ ਉੱਪਰੋਂ ਪੇਚ ਬਣਾਇਓ ਤਾਂ ਜੋ ਤੁਹਾਡੇ ਜਿਹੜੇ ਦੂਜੇ ਪੇਚ ਦੀ ਜਗ੍ਹਾ ਬਣਾਉਣ ਦੀ ਉਹ ਬਚ ਜਾਵੇ। ਤੇ ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਪੇਚ ਬਣਾ ਕੇ ਉੱਪਰੋਂ ਆਪਾਂ ਫੋਲਡ ਕਰ ਲਵਾਂਗੇ ਤੇ ਜਿਹੜਾ ਆਪਣਾ ਥ ਥੱਲੜਲੇ ਉੱਪਰਲੇ ਪੇਜ ਨੂੰ ਆਪਾਂ ਜਿਹੜਾ ਥੱਲੜਲੇ ਪੇਜ ਦੇ ਆਪਾਂ ਉੱਪਰ ਲਾ ਦੇਵਾਂਗੇ। ਤੇ ਲਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਜਿਹੜਾ ਬਾਜ ਆ ਉਹ ਆਪਾਂ ਫੇਰ ਲਵਾਂਗੇ।
ਅਤੇ ਆਪਾਂ ਜਿਹੜਾ ਬੈਕ ਤੋਂ ਪਿੰਚ ਕਰਕੇ ਆਪਾਂ ਲੜ ਨੂੰ ਮੂੰਹ 'ਚ ਪਾ ਲਵਾਂਗੇ ਅਤੇ ਬਾਜ ਆਪਾਂ ਫੇਰ ਦੇਵਾਂਗੇ। ਅਤੇ ਉੱਪਰੋਂ ਆਪਾਂ ਜਿਹੜਾ ਪਹਿਲਾਂ ਉੱਪਰਲੇ ਪੇਚ 'ਚ ਫੇਰਾਂਗੇ ਆਪਾਂ ਬਾਜ ਅਤੇ ਫਿਰ ਆਪਾਂ ਥੱਲੜਲੇ ਪੇਚ 'ਚ ਫੇਰਾਂਗੇ। ਜੇ ਆਪਾਂ ਪਹਿਲਾਂ ਥੱਲੜਲੇ ਪੇਚ 'ਤੇ ਫੇਰਦੇ ਹਾਂ, ਫਿਰ ਜਿਹੜਾ ਉੱਪਰਲੇ ਦਾ ਆਪਣਾ ਪੇਚ ਆ ਫੋਲਡ ਕੀਤਾ ਉਹਦੇ ਜਿਹੜੇ ਵਿੱਚ ਵਲ ਪੈ ਜਾਂਦੇ ਨੇ। ਅਤੇ ਹਲਕੇ ਹਲਕੇ ਆਪਾਂ ਜਿਹੜੇ ਉਹਨਾਂ ਨੂੰ ਥ੍ਰੀ ਡੀ ਕਰਾਂਗੇ। ਅਤੇ ਜਿਹੜੀ ਤੁਸੀਂ ਸਫਾਈ ਆ ਉਹ ਨਾਲ ਦੀ ਨਾਲ ਵੀ ਕਰ ਸਕਦੇ ਹੋ ਅਤੇ ਬਾਅਦ ਵਿੱਚ ਵੀ ਕਰ ਸਕਦੇ ਹੋ। ਅਤੇ ਆਪਾਂ ਜਿਹੜਾ ਸਾਰੇ ਲੜ ਨੂੰ ਆਪਾਂ ਇੱਕ ਇੱਕ ਜਗ੍ਹਾ ਤੋਂ ਹੀ ਲਾਉਣੇ ਆ, ਜਿੱਥੋਂ ਆਪਾਂ ਜਿਹੜਾ ਪਹਿਲਾ ਲੜ ਲਗਾਵਾਂਗੇ ਸਾਰੇ ਉੱਥੇ ਹੀ ਪੰਜ ਪੰਜ ਦੇ ਪੰਜ ਲੜ ਆਪਾਂ ਜਿਹੜੇ ਉੱਥੋਂ ਹੀ ਲਾਉਣੇ ਆ। ਅਤੇ ਬੈਕ ਤੋਂ ਪਿੰਚ ਕਰਕੇ ਅਤੇ ਉੱਪਰਲੇ ਪੇਚੇ ਦਾ ਆਪਾਂ ਧਿਆਨ ਰੱਖਦੇ ਹੋਏ ਅਤੇ ਪੱਲੇ ਨੂੰ ਆਪਾਂ ਪਤਲਾ ਕਰਕੇ ਖਿੱਚ ਕੇ ਲਾ ਲਵਾਂਗੇ। ਅਤੇ ਵਾਧੂ ਕੱਪੜਾ ਆਪਾਂ ਅੰਦਰ ਕਰ ਲਵਾਂਗੇ ਅਤੇ ਜਿਹੜਾ ਮੋਟਾ ਪਾਸਾ ਉਹਨੂੰ ਆਪਾਂ ਉੱਪਰ ਰੱਖਾਂਗੇ ਅਤੇ ਲੜ ਨੂੰ ਆਪਾਂ ਹਾਫ ਤੋਂ ਥੋੜ੍ਹਾ ਜਿਹਾ ਉੱਪਰ ਜਿਹੜਾ ਬਣਾ ਲਵਾਂਗੇ। ਪੂਰਾ ਜਿਹੜਾ ਆਪਾਂ ਅੰਗੂਠਾ ਆਪਾਂ ਅੰਦਰ ਨੂੰ ਕਰਕੇ ਜਿਹੜਾ ਪੇਚ ਆ ਬਣਾ ਲੈਣਾ ਹੈ, ਤਾਂ ਜਿਹੜਾ ਆਪਣਾ ਉੱਪਰਲਾ ਲੜ ਹੈ ਉਹ ਆਪਣਾ ਡੂੰਘਾਈ 'ਚ ਬਣ ਜਾਵੇ ਅਤੇ ਬਾਜ ਫੇਰਨ ਸਮੇਂ ਜਿਹੜੇ ਵਲ ਨੇਗੇ ਜਾਂ ਲੜ ਆ ਉਹ ਨਾ ਜਿਹੜਾ ਨਿਕਲ ਆਵੇ ਬਾਹਰ। ਅਤੇ ਉੱਪਰਲੇ ਲੜ ਨੂੰ ਥੱਲੇ ਲੜ ਦੇ ਉੱਪਰ ਕਰਕੇ ਜਿਹੜਾ ਆਪਾਂ ਲੜ ਆ ਉਹਨੂੰ ਲਗਾ ਦੇਵਾਂਗੇ ਅਤੇ ਉਹਦੇ ਵਿੱਚ ਬਾਜ ਫੇਰ ਕੇ ਉਹਦੀ ਮੋਟਾਈ ਅਤੇ ਉਹਦਾ ਫਾਸਲਾ ਵਧਾ ਦੇਵਾਂਗੇ। ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਵੀ ਜਿਹੜੇ ਬੱਚੇ ਅੰਮ੍ਰਿਤਸਰੀ ਸਾਰੀ ਦਸਤਾਰ ਸਿੱਖਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਅਤੇ ਉਹ ਇਸ ਵੀਡੀਓ ਨੂੰ ਦੇਖ ਕੇ ਜਿਹੜਾ ਆਪਣਾ ਪ੍ਰੋਬਲਮ ਦਾ ਹੱਲ ਆ ਉਹ ਕਰ ਸਕਣ। ਅਤੇ ਆਪਾਂ ਜਿਹੜਾ ਬਾਜ ਆ ਉਹ ਆਪਾਂ ਪੇਚ ਵਿੱਚ ਫੇਰਾਂਗੇ। ਤੁਸੀਂ ਹਰ ਇੱਕ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜਾ ਤੁਸੀਂ ਬਾਜ ਫੇਰਨਾ ਹੈ ਉਹ ਤੁਸੀਂ ਪਹਿਲਾਂ ਉੱਪਰਲੇ ਪੇਚ ਤੋਂ ਸ਼ੁਰੂ ਕਰਿਓ ਅਤੇ ਬਾਅਦ ਵਿੱਚ ਜਿਹੜਾ ਤੁਸੀਂ ਥੱਲੜੇ ਪੇਚ 'ਚ ਬਾਜ ਆ ਉਹ ਫੇਰਿਓ। ਅਤੇ ਉਸੇ ਤਰੀਕੇ ਨਾਲ ਹੀ ਅਗਲਾ ਲੜ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਲੜ ਆ ਉਹਨੂੰ ਆਪਾਂ ਲਗਾ ਦੇਵਾਂਗੇ। ਪੱਲੇ ਨੂੰ ਚੰਗੇ ਤਰੀਕੇ ਨਾਲ ਆਪਾਂ ਖਿੱਚ ਕੇ ਅਤੇ ਜਿਹੜਾ ਵਾਧੂ ਕੱਪੜਾ ਉਹਨੂੰ ਆਪਾਂ ਅੰਦਰ ਕਰ ਲਵਾਂਗੇ ਅਤੇ ਉੱਪਰੋਂ ਜਿਹੜਾ ਆਪਾਂ ਪਿੱਛੇ ਤੱਕ ਆਪਾਂ ਹੱਥ ਆ ਫੇਰ ਲਵਾਂਗੇ। ਹਰ ਇੱਕ ਲੜ 'ਚ ਆਪਾਂ ਪਿੱਛੇ ਤੱਕ ਹੱਥ ਫੇਰ ਲੈਣਾ ਹੈ ਤਾਂ ਜਿਹੜੀ ਆਪਣੀ ਸਫਾਈ ਆ ਨਾਲ ਦੀ ਨਾਲ ਹੀ ਹੋ ਜਾਵੇ। ਅਤੇ ਆਪਾਂ ਜਿਹੜਾ ਬੈਕ ਤੋਂ ਪਿੰਚ ਆ ਉਹ ਆਪਾਂ ਜ਼ਰੂਰ ਕਰਨਾ ਹੈ। ਜੇ ਆਪਾਂ ਨਹੀਂ ਕਰਦੇ ਤਾਂ ਹੁੰਦਾ ਕੀ, ਜਿਹੜਾ ਆਪਾਂ ਪਿੰਚ ਕਰਦੇ ਸਮੇਂ ਲੜ ਆ ਉਹ ਢਿੱਲਾ ਰਹਿ ਜਾਂਦਾ ਅਤੇ ਫਿਰ ਬਾਅਦ ਵਿੱਚ ਜਿਹੜਾ ਆਪਾਂ ਉਹਨੂੰ ਲੜ ਦਾ ਪੇਚ ਬਣਾਉਂਦੇ ਹਾਂ ਉਹ ਵੀ ਆਪਣਾ ਜਿਹੜਾ ਢਿੱਲਾ ਰਹਿ ਜਾਂਦਾ। ਤਾਂ ਆਪਾਂ ਜਿਹੜਾ ਹਾਫ ਤੋਂ ਪਿੰਚ ਕਰਕੇ ਆਪਣਾ ਲੜ, ਇਹ ਜਿਹੜਾ ਆਪਾਂ ਲੜ ਆ ਇਹਨੂੰ ਆਪਾਂ ਸਿੰਗਲ ਲਗਾਵਾਂਗੇ। ਅਤੇ ਜਿਹੜਾ ਆਪਾਂ ਸਾਰੇ ਤੋਂ ਪਹਿਲਾਂ ਲੜ ਲਗਾਇਆ ਸੀ ਉਹ ਵੀ ਆਪਾਂ ਜਿਹੜਾ ਸਿੰਗਲ ਹੀ ਲਗਾਇਆ ਸੀਗਾ। ਅਤੇ ਤੁਸੀਂ ਜਿਹੜਾ ਪਹਿਲਾ ਲੜ ਹੁੰਦੇ ਆ ਹੁੰਦਾ ਉਹ ਤੁਸੀਂ ਡਬਲ ਵੀ ਕਰ ਸਕਦੇ ਹੋ।
ਅਤੇ ਜਿਹੜਾ ਆਪਾਂ ਲੜ ਉਹਨੂੰ ਆਪਾਂ ਲਗਾ ਕੇ ਸਫਾਈ ਉਹਦੇ ਵਿੱਚ ਚੰਗੀ ਤਰੀਕੇ ਨਾਲ ਕਰ ਲੈਣੀ ਹੈ। ਅਤੇ ਇਹਦਾ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ। ਹੁਣ ਜਿੱਥੇ ਕਿਤੇ ਆਪਾਂ ਨੂੰ ਵਲ ਨੇਗੇ ਉਹ ਆਪਾਂ ਫੇਰ ਦੇਵਾਂਗੇ ਤਾਂ ਜਿਹੜੇ ਆਪਣੇ ਵਲ ਨੇਗੇ ਉਹ ਨਿਕਲ ਨਿਕਲ ਜਾਣ। ਅਤੇ ਆਪਾਂ ਜਿਹੜੀ ਪਿੱਛੇ ਤੱਕ ਸਫਾਈ ਆ ਉਹ ਉਹ ਕਰਾਂਗੇ। ਅਤੇ ਜੇ ਤੁਸੀਂ ਪਿੱਛੇ ਪਿੱਛੇ ਜਿਹੜੀ ਸਫਾਈ ਕਰਨ ਵਿੱਚ ਤੁਹਾਨੂੰ ਮੁਸ਼ਕਿਲ ਆਉਂਦੀ ਹੈ ਤਾਂ ਤੁਸੀਂ ਡਬਲ ਸ਼ੀਸ਼ਾ ਵੀ ਵਰਤ ਸਕਦੇ ਹੋ। ਅਤੇ ਹੁਣ ਆਪਾਂ ਜਿਹੜੀ ਸ਼ੇਪ ਆ ਉਹਨੂੰ ਆਪਾਂ ਸੈੱਟ ਕਰਾਂਗੇ। ਅਤੇ ਜਿਹੜਾ ਆਪਾਂ ਕਲਗੀ ਲੜ ਲਗਾਵਾਂ ਲਗਾਵਾਂਗੇ ਉਹਦੇ ਵਿੱਚ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ ਉਹ ਆਪਾਂ ਜਿਹੜਾ ਨੱਕ ਦੀ ਬਿਲਕੁਲ ਸੀਧ 'ਚ ਲਗਾਵਾਂਗੇ। ਅਤੇ ਜਿਹੜੇ ਆਪਣੇ ਪਹਿਲੇ, ਦੂਜੇ, ਤੀਜੇ ਜਾਂ ਚੌਥੇ ਲੜ ਦੇ ਜਿਹੜਾ ਕੱਪੜਾ ਹੋਊਗਾ ਉਹਨੂੰ ਆਪਾਂ ਬਾਜ ਨਾਲ ਅੰਦਰ ਨੂੰ ਕਰ ਲਵਾਂਗੇ। ਅਤੇ ਜਿਹੜਾ ਆਪਾਂ ਕਲਗੀ ਲੜ ਹੋਊਗਾ ਆਪਣਾ ਹਾਫ ਫੋਲਡ ਖੱਬੇ ਪਾਸੇ ਅਤੇ ਹਾਫ ਫੋਲਡ ਸੱਜੇ ਪਾਸੇ ਆਪਾਂ ਕਰਕੇ ਲੜ ਉਹਨੂੰ ਆਪਾਂ ਲਗਾ ਦੇਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਆਪਣਾ ਲੜ ਹੈ ਉਹ ਆਪਾਂ ਉਹ ਆਪਣਾ ਜਿਹੜਾ ਸਾਫ਼ ਆ ਜਾਂਦਾ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਪਣਾ ਲੜ ਉਹ ਚੰਗੀ ਤਰੀਕੇ ਨਾਲ ਸਫਾਈ ਵਿੱਚ ਆ ਗਿਆ। ਅਤੇ ਜਿਹੜਾ ਆਪਾਂ ਵਾਧੂ ਕੱਪੜਾ ਹੈ ਉਹਨੂੰ ਆਪਾਂ ਉੱਪਰੋਂ ਅਤੇ ਥੱਲਿਓਂ ਅੰਦਰ ਕਰ ਲਵਾਂਗੇ। ਅਤੇ ਜਿਹੜੇ ਆਪਣੇ ਕਲਗੀ ਲੜ ਦਾ ਉੱਪਰਲਾ ਪਾਸਾ ਹੋਵੇਗਾ ਉਹਦੇ ਵਿੱਚ ਜਿਹੜਾ ਕਿਨਾਰੇ 'ਤੇ ਵਲ ਹੋਣਗੇ ਉਹਦੇ ਵਿੱਚ ਆਪਾਂ ਜਿਹੜਾ ਬਾਜ ਫੇਰ ਕੇ ਉਹ ਵਲ ਆਪਾਂ ਕੱਢ ਲਵਾਂਗੇ। ਤੁਸੀਂ ਜਿਹੜਾ ਬਾਜ ਫੇਰਨਾ ਉਹ ਮੂਹਰਿਓਂ ਲਾ ਕੇ ਪਿੱਛੇ ਨੂੰ ਫੇਰਨਾ ਹੈ, ਇਸ ਗੱਲ ਦਾ ਜਿਹੜਾ ਤੁਸੀਂ ਖਾਸ ਧਿਆਨ ਰੱਖਣਾ ਹੈ। ਅਤੇ ਪੱਗ ਪਿੰਨ ਦੇ ਜਿਹੜਾ ਆਪਾਂ ਲੜ ਉਹਨੂੰ ਆਪਾਂ ਥੱਲਿਓਂ ਲਿਆ ਕੇ ਪੱਗ ਪਿੰਨ ਦੇ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਅਤੇ ਮੋੜ ਕੇ ਆਪਾਂ ਜਿਹੜਾ ਲੜ ਉਹਨੂੰ ਆਪਾਂ ਲਗਾ ਦੇਵਾਂਗੇ। ਅਤੇ ਹੁਣ ਜਿਹੜੀ ਆਪਾਂ ਪੱਗ ਦੀ ਸੈਟਿੰਗ ਆ ਉਹ ਆਪਾਂ ਥੋੜ੍ਹੀ ਮੋਟੀ ਕਰਾਂਗੇ। ਅਤੇ ਜਿੱਥੇ ਕਿਤੇ ਵਲ ਵੁਲ ਨੇ ਉੱਥੇ ਆਪਾਂ ਜਿਹੜੇ ਵਲ ਨੇਗੇ ਉਹ ਕੱਢਾਂਗੇ। ਅਤੇ ਕਲਗੀ ਲੜ ਦੇ ਉੱਪਰਲੇ ਪਾਸੇ ਆਪਾਂ ਜਿਹੜਾ ਬਾਜ ਆ ਪਿੱਛੇ ਤੱਕ ਫੇਰਾਂਗੇ। ਅਤੇ ਜਿਹੜਾ ਆਪਾਂ ਸਿਰ ਢੱਕਾਂਗੇ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਆ ਉਹ ਨੰਗਾ ਰਹਿ ਜਾਂਦਾ ਹੈ ਅਤੇ ਉੱਥੇ ਆਪਾਂ ਡਬਲ ਸ਼ੀਸ਼ਾ ਦੇਖ ਕੇ ਜਿਹੜਾ ਸਿਰ ਆ ਉਹ ਢੱਕ ਲਵਾਂਗੇ। ਅਤੇ ਜਿਹੜਾ ਆਪਾਂ ਪਿਛਲਾ ਲੜ ਲਗਾਵਾਂਗੇ ਉਹ ਆਪਾਂ ਜਿਹੜਾ ਖੱਬਾ ਪਾਸਾ ਹਾਫ ਫੋਲਡ ਅਤੇ ਸੱਜਾ ਕਰ ਲਵਾਂ ਖੱਬਾ ਪਾਸਾ ਹਾਫ ਫੋਲਡ ਕਰ ਲਵਾਂਗੇ ਅਤੇ ਸੱਜਾ ਪਾਸਾ ਹਾਫ ਫੋਲਡ ਕਰਕੇ ਜਿਹੜਾ ਲੜ ਆ ਉਹਨੂੰ ਆਪਾਂ ਲਗਾ ਦੇਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।